ਬੀਤੀ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੇ ਹਰਜਿੰਦਰ ਸਿੰਘ, ਜਿਸ ਦੀ ਕਿ ਫਲੋਰੀਡਾ ਦੇ ਵਿੱਚ ਟਰੱਕ ਚਲਾਉਣ ਦੌਰਾਨ ਇੱਕ ਗੱਡੀ ਨਾਲ ਟੱਕਰ ਹੋ ਜਾਂਦੀ ਹੈ ਤੇ ਗੱਡੀ ਦੇ ਵਿੱਚ ਸਵਾਰ ਤਿੰਨ ਵਿਅਕਤੀਆਂ ਦੀ ਜਾਨ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਇਹ ਚਰਚਾ ਚੱਲ ਰਹੀ ਹੈ ਕਿ ਹਰਜਿੰਦਰ ਨੂੰ 45 ਤੋਂ 50 ਸਾਲ ਦੀ ਸਜ਼ਾ ਹੋ ਸਕਦੀ ਹੈ। ਲੇਕਿਨ ਜਦੋਂ ਉਸ ਦੇ ਪਿੰਡ ਦੇ ਵਿੱਚ ਪਹੁੰਚੇ ਅਤੇ ਗੱਲਬਾਤ ਕੀਤੀ ਕਿ ਹਰਜਿੰਦਰ ਜਿਹੜਾ ਉੱਥੇ ਕਿਸੇ ਤਰੀਕੇ ਦੇ ਨਾਲ ਟਰੱਕ ਚਲਾਉਣ ਦੇ ਕੰਮ ਵਿੱਚ ਪਿਆ, ਉਸ ਦੇ ਪਿੰਡ ਵਾਸੀ ਇਸ ਮੁੱਦੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਰਾਜ਼ੀ ਹੋਏ। ਹਾਲਾਂਕਿ ਉਸ ਦੇ ਪਰਿਵਾਰ ਵੱਲੋਂ ਘਰ ਦੀ ਤਸਵੀਰ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ ਤੇ ਕੈਮਰੇ ਦੇ ਸਾਹਮਣੇ ਆਉਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ। ਪਰਿਵਾਰ ਇਸ ਹਾਲਾਤ ਦੇ ਵਿੱਚ ਨਹੀਂ ਹੈ ਕਿ ਉਹ ਕਿਸੇ ਵੀ ਤਰੀਕੇ ਦੀ ਗੱਲਬਾਤ ਕਰਨ ਨੂੰ ਤਿਆਰ ਹੋ ਸਕਣ।
ਜੀ ਬਾਪੂ ਜੀ, ਕੀ ਨਾਮ ਆਪਣਾ?
ਬਲਦੇਵ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਰਟੌਲ, ਇਸੇ ਪਿੰਡ ਦੇ ਰਹਿਣ ਵਾਲਾ।
ਹਰਜਿੰਦਰ ਇੱਕ ਲੜਕਾ ਤੁਹਾਡੇ ਪਿੰਡ ਦਾ, ਕਿਸ ਤਰੀਕੇ ਦਾ ਸੁਭਾਅ ਸੀਗਾ, ਕਦੀ ਮੇਲ ਜੋਲ ਹੋਇਆ ਜਾਂ ਉਹਦੇ ਪਰਿਵਾਰ ਬਾਰੇ ਕੀ ਜਾਣਕਾਰੀ?
ਬਹੁਤ ਵਧੀਆ ਪਰਿਵਾਰ ਸੀਗਾ ਜੀ। ਮੇਰਾ ਰੋਜ਼ਾਨਾ ਹੀ ਉਹਨਾਂ ਮੇਲ ਮਿਲਾਪ ਰਹਿੰਦਾ ਆ। ਇੱਕ ਉਹਦਾ ਵੱਡਾ ਭਾਈ ਹੈ ਔਰ ਉਹਦੇ ਭਾਈ ਦੀ ਮਿਸਜ ਉਹਦੀ ਭਰਜਾਈ ਜੀ ਹੈ, ਇੱਕ ਉਹਨਾਂ ਦੀ ਮਾਤਾ ਜੀ ਨੇ। ਇਹੀ ਪਰਿਵਾਰ ਸੀ। ਫਾਦਰ ਉਹਨਾਂ ਦੇ ਇਹਨਾਂ ਦੇ ਗਏ ਤੋਂ ਬਾਅਦ ਡੈਥ ਹੋ ਚੁੱਕੀ ਹੈ। ਔਰ ਉਹ ਲੜਕਾ ਆਪਣੀ ਕਮਾਈ ਵਾਸਤੇ ਕੁਛ ਪੈਲੀ ਆਪਣੀ ਗਹਿਣੇ ਪਾ ਕੇ ਗਿਆ ਸੀਗਾ। ਉਹਦਾ ਇੱਕੋ ਹੀ ਮਕਸਦ ਸੀ ਉਹਦੇ ਆਪਣੇ ਸੁਪਨੇ ਪੂਰੇ ਕਰਨ ਦਾ। 2018 ਦੇ ਵਿੱਚ ਉਹ ਗਿਆ ਹੈ ਔਰ ਜਦੋਂ ਉਹਨੂੰ ਜਾਂਦਿਆਂ ਅਰੈਸਟ ਕੀਤਾ ਗਿਆ ਹੈ, ਉਸ ਤੋਂ ਬਾਅਦ ਉਹਦੀ ਇਨਕੁਆਇਰੀ ਹੋਈ। ਬਹੁਤ ਸਾਰੇ ਲੋਕਾਂ ਨੇ ਉਹਦੀ ਸਪੋਰਟ ਕੀਤੀ, ਜਿਹਦੇ ਵਿੱਚ ਉਹਨੂੰ $5000 ਭਰਨਾ ਪਿਆ ਔਰ ਉੱਥੋਂ ਦੀ ਉਹਨੂੰ ਰਹਿਣ ਵਾਸਤੇ ਪਰਮਿਸ਼ਨ ਮਿਲ ਗਈ। ਉਸ ਤੋਂ ਬਾਅਦ ਉਹ ਲਾਇਸੈਂਸ ਬਣਿਆ 2021 ਦੇ ਵਿੱਚ। ਉਹ ਜਿਹੜਾ ਲਾਇਸੈਂਸ ਹੈ ਉਹ ਵੀ ਲੀਗਲ ਤੌਰ ਤੇ ਬਣਿਆ, ਕਿਉਂਕਿ ਉਹਦੀ ਸਾਰੀ ਇੰਟਰਵਿਊ ਲੈ ਕੇ ਉਹ ਲਾਇਸੈਂਸ ਬਣਾਇਆ ਗਿਆ। ਅੱਜ ਜੇ ਉਹਦਾ ਕਸੂਰ ਮੰਨਦੀ ਆ ਗੌਰਮੈਂਟ, ਤੇ ਫਿਰ ਜਿਨ੍ਹਾਂ ਨੇ ਲਾਇਸੈਂਸ ਬਣਾਇਆ, ਕਿਉਂਕਿ 5 ਸਾਲ ਉਹ ਡਰਾਈਵਿੰਗ ਕਰਦਾ ਰਿਹਾ, ਉਹਨੂੰ ਸਾਰੇ ਉਸ ਦੇ ਕਾਇਦੇ ਕਾਨੂੰਨ ਦਾ ਪਤਾ ਸੀ। ਤੇ ਇਹ ਹੋਣੀ ਤੇ ਕਿਸੇ ਕੋਲ ਵੀ ਸੜਕ ਤੇ ਜਾਂਦਿਆਂ ਵਾਪਰ ਸਕਦੀ ਹੈ। ਉਹਦਾ ਕੋਈ ਨਿੱਜੀ ਉਹਨਾਂ ਨਾਲ ਦੁਸ਼ਮਣੀ ਨਹੀਂ ਸੀ। ਇਹ ਗੱਲ ਜ਼ਰੂਰ ਮਾੜੀ ਹੋਈ ਹੈ, ਕੋਈ ਤਿੰਨਾਂ ਲੋਕਾਂ ਦੀ ਡੈਥ ਹੋਈ ਹੈ, ਉਹਨਾਂ ਦੀ ਜਾਨ ਚਲੀ ਗਈ ਹੈ। ਤੇ ਅਸੀਂ ਤੇ ਇੱਕ ਅਪੀਲ ਕਰਾਂਗੇ ਪੰਜਾਬ ਗੌਰਮੈਂਟ ਸ੍ਰੀ ਭਗਵੰਤ ਮਾਨ ਜੀ ਨੂੰ, ਕਿਉਂਕਿ ਮੈਂ ਵੀ ਆਮ ਆਦਮੀ ਪਾਰਟੀ ਦਾ ਪਿੰਡ ਦਾ ਸੈਕਟਰੀ ਹਾਂ, ਕਿ ਉੱਥੋਂ ਦੀ ਸਰਕਾਰ ਨਾਲ ਮੇਲ ਜੋਲ ਕਰਕੇ ਉਹਨਾਂ ਪ੍ਰਤੀ ਜਿੰਨਾ ਵੀ ਹੋ ਸਕੇ ਕਮ ਤੋਂ ਕਮ ਸਜ਼ਾ ਵਾਸਤੇ ਬੇਨਤੀ ਕੀਤੀ ਜਾਵੇ ਤੇ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਉਹ ਲੀਗਲ ਤੌਰ ਤੇ ਗਿਆ ਤੇ ਚਾਹੇ ਉਹ 2 ਨੰਬਰ 'ਚ ਡੌਂਕੀ ਲਾ ਕੇ ਸੀ, ਲੇਕਿਨ ਜਿਹੜਾ ਉਹਨੂੰ ਲਾਇਸੈਂਸ ਮਿਲਿਆ ਉਹ ਤੇ ਲੀਗਲ ਮਿਲਿਆ ਨਾ, ਜਿਨ੍ਹਾਂ ਨੇ ਉਹਨੂੰ ਲਾਇਸੈਂਸ ਦਿੱਤਾ ਹੈ ਉਹ ਵੀ ਜੋ
ਇਨਕੁਆਇਰੀ ਤੇ ਹੋਊਗੀ ਜੇ ਲਾਇਸੈਂਸ ਮਿਲਿਆ ਵਾ, ਇਨਕੁਆਇਰੀ ਕੀਤੀ ਹੋਊਗੀ, ਜੇ ਪੱਕਾ ਹੋਊਗਾ ਤਾਂ ਹੀ ਲਾਇਸੈਂਸ ਦਿੱਤਾ ਹੋਊਗਾ ਸਰਕਾਰ ਨੇ।
ਬਿਲਕੁਲ ਜੀ, ਜੇ ਉਹਨੂੰ ਲਾਇਸੈਂਸ ਉਹ ਨਾ ਦਿੰਦੇ, ਉਹ ਪੱਕਾ ਨਾ ਹੋਇਆ ਹੁੰਦਾ, ਤੇ ਉਹ ਲਾਇਸੈਂਸ ਹੀ ਨਹੀਂ ਦੇਣ ਦੇ ਯੋਗ।
ਤੇ ਜਿਸ ਤਰੀਕੇ ਦਾ ਵਤੀਰਾ ਕੀਤਾ ਜਾ ਰਿਹਾ, ਦਸਤਾਰ ਉਹਦੀ ਉਤਾਰ ਦਿੱਤੀ ਗਈ ਉੱਥੇ।
ਇਹ ਸਭ ਤੋਂ ਇੱਕ ਘਿਨਾਉਣੀ ਹਰਕਤ ਹੈ ਕਿ ਉੱਥੋਂ ਦੀ ਉਸ ਪੁਲਿਸ ਨੂੰ ਇਹ ਨਹੀਂ ਸੀ ਚਾਹੀਦਾ ਕਿ ਇੱਕ ਸਰਦਾਰ ਬੰਦੇ ਦੀ ਦਸਤਾਰ ਉਤਾਰ ਦਿੱਤੀ ਜਾਵੇ। ਮੈਂ ਉਹਦੀ ਫੋਟੋ ਵੀਡੀਓ ਵੀ ਦੇਖ ਰਿਹਾ ਸੀ, ਜਿਹਦੇ ਵਿੱਚ ਉਹਨੂੰ ਪਰਨਾ ਬੰਨ੍ਹਣ ਦੀ ਵੀ ਇਜਾਜ਼ਤ ਨਹੀਂ, ਔਰ ਉਹਨੇ ਕਿਸੇ ਵੇਲੇ ਆਪਣੇ ਬਾਹਾਂ ਹੰਬੀਆਂ ਕਰਨ ਤਰ੍ਹਾਂ ਜਦੋਂ ਬਾਹਾਂ ਕੀਤੀਆਂ ਉਹਦੀਆਂ ਵੀ ਉਹ ਵੀ ਨੀਚੇ ਕੀਤੀਆਂ ਗਈਆਂ, ਜਿਹੜੀ ਕਿ ਉੱਥੋਂ ਦੀ ਇਸ ਪੁਲਿਸ ਵੱਲੋਂ ਇੱਕ ਘਿਨਾਉਣੀ ਹਰਕਤ ਹੈ। ਸੋ ਉਹਦੇ ਉੱਤੇ ਵੀ ਮੈਂ ਉੱਥੋਂ ਦੇ ਵਸਨੀਕ ਜਿਹੜੇ ਕਿ ਪੰਜਾਬੀ ਭਰਾ ਸਾਡੇ ਰਹਿ ਰਹੇ ਨੇ, ਜਿਹੜਾ ਕਿ ਬਹੁਤ ਵੱਡਾ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਹਾਡੇ ਉਹ ਨਜ਼ਦੀਕ ਸੀਗੇ, ਉਹਦੀ ਜਿੰਨੀ ਵੀ ਹੈਲਪ ਹੋਵੇ ਹੈਲਪ ਕੀਤੀ ਜਾਵੇ। ਉਹਨੂੰ ਬੇਸ਼ੱਕ ਡਿਪੋਰਟ ਕੀਤਾ ਜਾਵੇ, ਉਹ ਆਪਣੇ ਮਾਂ ਪਿਓ ਦੇ ਕੋਲ ਆ ਜਾਵੇ, ਪਿੰਡ ਵਿੱਚ ਆਣ ਕੇ ਆਪਣਾ ਗੁਜ਼ਾਰਾ ਕਰ ਲਵੇਗਾ। ਸੋ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਉਹਦੀ ਸਹਾਇਤਾ ਕੀਤੀ।
ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਲਵਜੋਤ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਪਿੰਡ ਰਟੌਲ ਹੈ ਜੀ।
ਵੀਰੇ, ਤੁਹਾਡੇ ਪਿੰਡ ਦਾ ਇੱਕ ਨੌਜਵਾਨ ਆ ਜਿਹੜਾ ਵਿਦੇਸ਼ ਦੇ ਵਿੱਚ ਇੱਕ ਟਰੱਕ ਡਰਾਇਵਰ ਸੀਗਾ, ਇੱਕ ਹਾਦਸਾ ਹੋ ਗਿਆ ਉੱਥੇ ਤੇ ਉਸ ਨੂੰ ਜਿਹੜੀ ਸਜ਼ਾ ਸੁਣਾਉਣ ਦੀ ਗੱਲ ਚੱਲ ਰਹੀ ਹੈ। ਕੀ ਨਾਂ ਸੀ ਲੜਕੇ ਦਾ ਤੇ ਕਿਸ ਤਰੀਕੇ ਦਾ ਲੜਕਾ ਸੀਗਾ?
ਹਾਂਜੀ ਹਾਂਜੀ। ਵੀਰ ਜੀ, ਉਹਦਾ ਨਾਮ ਹਰਜਿੰਦਰ ਸਿੰਘ ਆ ਤੇ ਬਹੁਤ ਵਧੀਆ ਮੁੰਡਾ ਸੀ ਕਿ ਨਾ ਕੋਈ ਮਾੜੀ ਗੱਲ ਨਹੀਂ ਕਰਦਾ, ਸਭ ਨਾਲ ਵਧੀਆ ਰਹਿੰਦਾ ਸੀ।
ਜੀ। ਜੀ। ਜੀ।
ਤੇ ਜਿਹੜਾ ਚਲੋ ਹਾਦਸਾ ਹੋਇਆ ਵਾ, ਉਹ ਉਹਦੇ ਹੱਥ ਵੱਸ ਨਹੀਂ ਸੀ, ਨਾ ਹੀ ਉਹਨੇ ਜਾਣ ਕੇ ਉਹ ਚੀਜ਼ ਕੀਤੀ ਸੀ।
ਜੀ। ਜੀ।
ਉਹਦੇ ਕਿਹੜਾ ਮਾਇੰਡ ਦੇ ਵਿੱਚ ਹੈਗਾ ਸੀ ਕਿ ਜਿਹੜੇ ਤਿੰਨ ਗੋਰੇ ਮਰੇ ਆ, ਉਹਨਾਂ ਦਾ ਕਿਹੜੀ ਉਹਦੀ ਦੁਸ਼ਮਣੀ ਸੀ।
ਜੀ। ਜੀ।
ਉਹ ਤੇ ਅਚਾਨਕ ਹੀ ਹੋ ਗਿਆ ਜੋ ਵੀ ਹੋਇਆ।
ਜੀ।
ਤੇ ਉੱਦਾਂ ਪਿੰਡ ਦੇ ਵਿੱਚ ਮਿਲੇ ਵਿੱਚ ਨੇ ਉਹਨਾਂ ਪਹਿਲਾਂ ਮਿਲਿਆ ਕਦੀ?
ਹਾਂਜੀ ਹਾਂਜੀ, ਸਕੂਲ ਟਾਈਮ ਫਰੈਂਡ ਹੀ ਪੜ੍ਹਦੇ ਰਹੇ ਸੀ।
ਜੀ।
ਅੱਛਾ ਜੀ।
ਤੇ ਬਾਅਦ ਦੇ ਵਿੱਚ 2018 ਪਲੱਸ 2 ਤੱਕ ਬਈ।
ਕਿੰਨਵੀਂ ਤੱਕ ਪੜ੍ਹੇ ਭਾਈ ਤੁਸੀਂ? ਅੱਛਾ ਜੀ।
ਬਾਅਦ 'ਚ 2018 ਦੇ ਵਿੱਚ ਉਹ ਬਾਹਰ ਚਲਾ ਗਿਆ।
ਬਾਹਰ ਜਾਣ ਦਾ ਕਾਰਨ ਕੀ ਸੀਗਾ ਤੇ ਕਿਹੜੇ ਹਾਲਾਤਾਂ 'ਚ ਬਾਹਰ ਗਿਆ ਉਹ?
ਬਾਹਰ ਵੇਖੋ ਜੀ, ਘਰ ਕੋਈ ਖੁਸ਼ੀ ਨੂੰ ਨਹੀਂ ਛੱਡਦਾ, ਮਜਬੂਰੀਆਂ ਹੁੰਦੀਆਂ ਵਾ, ਘਰ ਦੇ ਹਾਲਾਤ ਇਹੋ ਜਿਹੇ ਕੁਝ ਹੁੰਦੇ ਆ ਬੰਦੇ ਦੇ ਜਿਹੜੇ ਕੋਈ ਬਾਹਰ ਸ਼ੇਅਰ ਨਹੀਂ ਕਰ ਸਕਦਾ।
ਜੀ। ਜੀ।
ਮਜਬੂਰੀਆਂ ਤੌਰ ਤੇ ਉਹ ਨੌਜਵਾਨ ਬਾਹਰ ਗਿਆ ਸੀ।
ਪਰਿਵਾਰ 'ਚ ਕੌਣ ਕੌਣ ਹੈ ਹਰਜਿੰਦਰ ਦੇ?
ਪਰਿਵਾਰ 'ਚ ਉਹਦੇ ਮੰਮੀ ਆ ਤੇ ਉਹਦਾ ਵੱਡਾ ਭਰਾ ਵਾ, ਡੈਡੀ ਉਹਦੇ ਦੀ ਡੈਥ ਹੋ ਗਈ ਸੀ।
ਜੀ। ਤੇ ਜਿੱਦਾਂ ਉੱਥੇ ਹਾਦਸਾ ਵਾਪਰਿਆ, ਹੁਣ ਸਜ਼ਾ ਦੇਣ ਦੀ ਗੱਲ ਚੱਲ ਰਹੀ ਹੈ, ਪੰਜਾਬ ਦੇ ਵਿੱਚੋਂ ਵੀ ਵਿਰੋਧ ਹੋ ਰਿਹਾ ਕਿ ਹਾਦਸਾ ਵਾਪਰ ਗਿਆ, ਲੇਕਿਨ ਕਹਿੰਦੇ 28 ਸਾਲਾਂ ਦੇ ਨੌਜਵਾਨ ਨੂੰ 45 ਸਾਲ ਦੀ ਸਜ਼ਾ ਸੁਣਾਉਣ ਦੀ ਗੱਲ ਚੱਲ ਰਹੀ ਹੈ।
ਇਹ ਤਾਂ ਜੀ ਵੇਖੋ ਗਲਤ ਆ, ਸਾਰੀ ਜ਼ਿੰਦਗੀ ਉਹਦੀ ਲੰਘ ਜਾਣੀ ਆ, ਇੱਕ ਹਿਸਾਬ ਦੀ ਉਹਨੇ ਮੌਤ ਹੀ ਆਪਣੀ ਮੰਗਣੀ ਆ।
ਜੀ। ਜੀ।
ਇਹ ਚੀਜ਼ ਬਹੁਤ ਗਲਤ ਆ ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਨੌਜਵਾਨ ਦੀ ਸਹਾਇਤਾ ਕੀਤੀ ਜਾਵੇ, ਉਹਦੇ ਵੱਲ ਵੀ ਥੋੜ੍ਹਾ ਕੁ ਧਿਆਨ ਦਿੱਤਾ ਜਾਵੇ।
ਜੀ। ਜੀ।
ਪਰਿਵਾਰ ਤੋਂ ਪਿੱਛੋਂ ਵਿਚਾਰਾ ਠੀਕ ਠਾਕ ਆ, ਕੋਈ ਬਹੁਤਾ ਤਕੜਾ ਨਹੀਂ ਆ।
ਜੀ।
ਇੱਕ ਵੀਰੇ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਵੀ ਉਹਦਾ ਭਰਾ ਵੀ ਗ੍ਰਿਫਤਾਰ ਹੋਇਆ, ਕੋਈ ਹੈਗੀ ਇਹੋ ਜਿਹੀ ਵੀ ਗੱਲ?
ਨਹੀਂ ਨਹੀਂ ਭਾਈ, ਉਹਦਾ ਭਰਾ ਇੱਥੇ ਇੰਡੀਆ ਬੈਠਾ ਵਾ, ਖੇਤੀਬਾੜੀ ਕਰਦਾ ਵਾ।
ਅੱਛਾ ਜੀ।
ਉਹ ਜਿਹੜੀ ਗੱਲ ਕਹਿ ਰਹੇ ਉਹ ਬਿਲਕੁਲ ਗਲਤ ਆ।
ਪਰਿਵਾਰ ਦੇ ਹਾਲਾਤ ਕੀ ਹੈ ਇਸ ਵਕਤ ਵੈਸੇ ਮਾਤਾ ਜੀ ਦੇ?
ਪਰਿਵਾਰ ਦੇ ਵੇਖੋ ਜੀ, ਪਰਿਵਾਰ ਸਾਰਾ ਸਦਮੇ 'ਚ ਹੀ ਆ ਇਸ ਟਾਈਮ।
ਜੀ। ਕੋਈ ਵੀ ਕੈਮਰੇ ਅੱਗੇ ਵੀ ਨਹੀਂ ਆ ਰਿਹਾ ਹੈ ਨਾ ਜੀ।
ਜਿਨ੍ਹਾਂ ਦਾ ਨੌਜਵਾਨ ਪੁੱਤ 28 ਸਾਲਾਂ ਦੇ ਨਾਲ ਇਹ ਕੰਮ ਹੋ ਜਾਣਾ, ਉਹ ਪਰਿਵਾਰ ਸਦਮੇ 'ਚ ਹੀ ਹੈ।
ਜੀ। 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 ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਹੁਣ ਬਹੁਤ ਸਾਰਾ ਸੋਸ਼ਲ ਮੀਡੀਆ ਵੀ ਅਰਦਾਸ ਵੀ ਕਰ ਰਹੇ ਨੇ ਲੋਕ ਗੁਰੂ ਘਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਤੇ ਸਰਕਾਰ ਅੱਗੇ ਇਹੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨੌਜਵਾਨ ਦਾ ਸੋਚਿਆ ਜਾਵੇ, ਉਹਦੀ ਸਹਾਇਤਾ ਕੀਤੀ ਜਾਵੇ, ਇੰਨੀ ਤਗੜੀ ਉਹਨੂੰ ਸਜ਼ਾ ਨਾ ਦਿੱਤੀ ਜਾਵੇ, ਉਹ ਗਲਤ ਹੈ।
ਜੀ। ਜੀ, ਧੰਨਵਾਦ।
ਜੀ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਹੈ ਜੀ ਸਰਪੰਚ ਜਸ਼ਨਦੀਪ ਸਿੰਘ, ਪਿੰਡ ਰਟੌਲ ਹਵੇਲੀਆਂ।
ਪਿੰਡ ਕਿਹੜਾ?
ਵੀਰੇ, ਕੀ ਨਾਮ ਜੀ ਆਪਣਾ?
ਮੇਰਾ ਨਾਮ ਜਸ਼ਨਦੀਪ ਸਿੰਘ, ਸਰਪੰਚ ਪਿੰਡ ਰਟੌਲ ਹਵੇਲੀਆਂ ਤੋਂ।
ਵੀਰੇ, ਇੱਕ ਹਰਜਿੰਦਰ ਲੜਕਾ ਤੁਹਾਡੇ ਪਿੰਡ ਦਾ, ਜਿਹੜਾ ਵਿਦੇਸ਼ ਦੇ ਵਿੱਚ ਇਸ ਵਕਤ ਉਹਨੂੰ ਦੱਸਿਆ ਜਾ ਰਿਹਾ ਕਿ ਹਾਦਸਾ ਹੋ ਗਿਆ, ਐਕਸੀਡੈਂਟ ਹੋ ਗਿਆ ਤੇ ਉਸ ਨੂੰ 50 ਸਾਲ ਦੀ ਤਕਰੀਬਨ ਸਜ਼ਾ ਸੁਣਾਉਣ ਦੀ ਗੱਲ ਹੋ ਰਹੀ ਹੈ। ਕਿੱਦਾਂ ਦਾ ਲੜਕਾ ਸੀਗਾ, ਕੀ ਕੁਝ ਪਰਿਵਾਰ ਦੇ ਹਾਲਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜੋ ਬੀਤੇ ਦਿਨ USA ਵਿੱਚ ਹਾਦਸਾ ਹੋਇਆ ਵਾ, ਤਿੰਨ ਗੋਰੇ ਪਰਿਵਾਰ ਦੇ ਵੀ ਜੀ ਮਰੇ ਆ, ਸਾਨੂੰ ਉਹਨਾਂ ਦਾ ਵੀ ਦੁੱਖ ਆ ਤੇ ਸਾਡੇ ਪਿੰਡ ਦਾ ਨੌਜਵਾਨ harjinder singh, ਇਹਦਾ ਵੀ ਸਾਨੂੰ ਬੜਾ ਦੁੱਖ ਆ ਤੇ ਬਹੁਤ ਹੀ ਜ਼ਿਆਦਾ ਚੰਗਾ ਵੀਰ ਏ। ਤੇ ਜੀ ਵੇਖੋ ਜੀ, ਨਾ ਤੇ ਉਹਦੀ ਕੋਈ ਨਿੱਜੀ ਮਸਲਾ ਹੈ ਕੋਈ, ਨਾ ਉਹਦਾ ਕੋਈ ਹੈ ਏ। ਰੋਡ ਤੇ ਜਾਂਦੇ ਐਕਸੀਡੈਂਟ ਹੋ ਗਿਆ, ਕਿਸੇ ਤੋਂ ਵੀ ਹੋ ਸਕਦਾ ਵਾ, ਆਪਣੇ ਤੋਂ ਵੀ ਹੋ ਸਕਦਾ। ਬਾਕੀ ਰਹੀ ਗੱਲ, ਵੇਖੋ ਜੀ, ਬੜੀਆਂ ਅਫਵਾਹਾਂ ਉਡਾ ਰਹੇ ਆ ਕਿ 40 ਸਾਲ ਦੀ, 45 ਸਾਲ ਦੀ ਸਜ਼ਾ ਹੋ ਗਈ, ਇਹੋ ਜਿਹੀ ਕੋਈ ਗੱਲ ਨਹੀਂ ਆ ਤੇ 27 ਤਰੀਕ ਨੂੰ ਸੁਣਵਾਈ ਆ, ਉਸ ਤੋਂ ਬਾਅਦ ਪਤਾ ਲੱਗੂਗਾ ਜੀ।
ਤੇ ਵੀਰੇ, ਕਿੱਦਾਂ ਇੱਥੋਂ ਗਿਆ ਸੀਗਾ, ਕਿਹੜੇ ਹਾਲਾਤਾਂ 'ਚ ਗਿਆ ਸੀਗਾ, ਗੈਰ ਕਾਨੂੰਨੀ ਤਰੀਕੇ ਨਾਲ ਗਿਆ ਸੀ ਜਾਂ ਕਾਨੂੰਨੀ ਤਰੀਕੇ ਨਾਲ ਗਿਆ ਸੀ? ਕਿਉਂਕਿ ਉਸ ਨੂੰ ਲੈ ਕੇ ਵੀ ਚਰਚਾ ਬਣੀ ਹੈ ਸੋਸ਼ਲ ਮੀਡੀਆ ਤੇ।
ਨਹੀਂ, ਵੇਖੋ ਜੀ, 2018 'ਚ ਗਿਆ ਇਹ, ਉਦੋਂ ਡੌਂਕੀ ਲਾ ਕੇ ਗਿਆ।
ਤੇ ਉੱਥੇ ਕੰਮ ਸ਼ੁਰੂ ਤੋਂ ਟਰੱਕ ਦਾ ਹੀ ਕਰ ਰਿਹਾ ਜੀ?
ਨਹੀਂ, ਇੰਨੀ ਨੌਲੇਜ ਨਹੀਂ ਹੈ। ਪਹਿਲਾਂ ਜਾਂਦਿਆਂ ਤੇ ਟਰੱਕ ਦਾ ਮਿਲਦਾ ਨਹੀਂ ਹੈ, ਇਦਾਂ ਹੀ ਜਾਂ ਕਿਤੇ ਲੇਬਰ ਕਰਦਾ ਹੋਊਗਾ ਜਾਂ ਕਿਤੇ ਫੂਡ 'ਚ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਉਹਨਾਂ ਦੇ?
ਪਰਿਵਾਰ 'ਚ ਉਹਨਾਂ ਦੀ ਮਾਤਾ ਜੀ ਆ ਤੇ ਬ੍ਰਦਰ ਆ ਤੇ ਉਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ ਆ।
ਹਾਲਾਤ ਕਿੱਦਾਂ ਦੇ ਆ ਪਰਿਵਾਰ ਦੇ, ਚੰਗੇ ਘਰੋਂ ਹੈ ਕਿ ਹਾਲਾਤ ਥੋੜੇ ਮਾੜੇ ਆ, ਗਰੀਬੀ ਹੈ?
ਨਹੀਂ, ਵਧੀਆ, ਠੀਕ ਹੈ ਪਰਿਵਾਰ।
ਠੀਕ ਹੈ।
ਹਾਂਜੀ।
ਕੀ ਅਪੀਲ ਕਰਨੀ ਚਾਹੁੰਦੇ?
ਤੇ ਕੀ ਮੰਗ ਕਰਦੇ ਹੋ ਸਰਕਾਰ ਨੂੰ, ਪ੍ਰਸ਼ਾਸਨ ਨੂੰ?
ਅਪੀਲ ਅਸੀਂ ਇਹ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਕਿ ਸੈਂਟਰ ਸਰਕਾਰ ਦੇ ਨਾਲ ਗੱਲ ਕੀਤੀ ਜਾਵੇ ਤੋਂ ਅੱਗੇ ਟਰੰਪ ਸਰਕਾਰ ਦੇ ਨਾਲ ਅਪੀਲ ਕਰਨ ਤੇ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਵਾ ਹੋਵੇ ਤੇ ਪੰਜਾਬ ਵਾਪਸ ਲਿਆਂਦਾ ਜਾਵੇ।